ਮੁੰਬਈ ਦੇ ਵਿੱਚ ਬਹੁਤ ਸਾਰੀ ਆਬਾਦੀ ਅਜਿਹੀ ਹੈ ਜਿਹੜੀ ਫੁੱਟਪਾਥ ਦੇ ਉੱਤੇ ਰਹਿਣ ਨੂੰ ਮਜਬੂਰ ਹੈ। ਹਾਲਾਂਕਿ ਲੀਡਰਸ ਜਿਹੜੇ ਆ ਇਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਖਾਸ ਤੌਰ ਤੇ ਜਦੋਂ ਇਲੈਕਸ਼ਨਸ ਹੁੰਦੇ ਆ, ਇਹਨਾਂ ਨੂੰ ਲੁਭਾਉਣ ਵਾਸਤੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ, ਵੱਡੇ ਵੱਡੇ ਪ੍ਰੋਜੈਕਟਸ ਜਿਹੜੇ ਆ ਉਹਨਾਂ ਦਾ ਜ਼ਿਕਰ ਹੁੰਦਾ, ਵੱਡੀਆਂ ਵੱਡੀਆਂ ਜਿਹੜੀਆਂ ਖਾਬ ਦਿਖਾਏ ਜਾਂਦੇ ਆ, ਕਿਉਂਕਿ ਇਹ ਭਾਵੇਂ ਫੁੱਟਪਾਥ ਤੇ ਰਹਿੰਦੇ ਆ ਪਰ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਇਹ ਜ਼ਰੂਰ ਬਣਾਏ ਹੁੰਦੇ ਆ। ਉਹਦਾ ਕਾਰਨ ਇਹ ਹੁੰਦਾ ਵੀ ਬਾਅਦ ਚ ਵੋਟਾਂ ਵੀ ਤੇ ਲੈਣੀਆਂ ਹੁੰਦੀਆਂ। ਇਹਨਾਂ ਨੂੰ ਲੁਭਾਉਣ ਵਾਸਤੇ, ਇਹਨਾਂ ਨੂੰ ਆਪਣੇ ਪਿੱਛੇ ਲਾਉਣ ਵਾਸਤੇ ਜਾਤੀ ਦੇ ਨਾਮ ਤੇ ਜਾਂ ਇਹਨਾਂ ਨੂੰ ਕੋਈ ਪ੍ਰੋਜੈਕਟ ਦਾ ਹਵਾਲਾ ਦੇ ਦੇਣਗੇ ਜੀ ਉੱਥੇ ਅਸੀਂ ਕੋਈ ਤੁਹਾਡੇ ਰਹਿਣ ਵਾਸਤੇ ਕੋਈ ਰਹਿਣ ਬਸੇਰਾ ਬਣਾ ਦੇਵਾਂਗੇ। ਇਸੇ ਤਰ੍ਹਾਂ ਇਹਨਾਂ ਨੂੰ ਪਿੱਛੇ ਲਾ ਲੈਂਦੇ ਆ, ਪਰ ਹਕੀਕਤ ਜਿਹੜੀ ਆ ਉਹ ਬਿਲਕੁਲ ਪਰੇ ਹੁੰਦੀ ਆ, ਉਹ ਲਗਭਗ ਉਲਟੀ ਹੁੰਦੀ ਆ, ਹੁੰਦਾ ਇਦਾਂ ਕੁਝ ਵੀ ਨਹੀਂ ਆ। ਮੁੰਬਈ ਦੇ ਵਿੱਚ ਬਹੁਤ ਸਾਰੀ ਆਬਾਦੀ ਜਿਹੜੀ ਆ, ਜਿਹੜੀ ਇਹ ਕਹਿ ਲਈਏ ਵੀ ਘਰਾਂ ਦੇ ਵਿੱਚ ਕੰਮ ਕਰਦੇ ਆ ਜਾਂ ਉਹ ਕੋਈ ਛੋਟਾ-ਮੋਟਾ ਕੰਮ ਕਰਦੇ ਆ, ਤਾਂ ਉਹਨਾਂ ਵਾਸਤੇ ਰਹਿਣ ਦੀ ਬਹੁਤ ਵੱਡੀ ਦਿੱਕਤ ਆ। ਉਹ ਲੋਕ ਪਰਿਵਾਰਾਂ ਸਮੇਤ ਦਹਾਕਿਆਂ ਤੋਂ ਫੁੱਟਪਾਥ ਦੇ ਉੱਤੇ ਰਹਿੰਦੇ ਆ। ਤੇ ਜਦੋਂ ਤੁਹਾਡੇ ਕੋਲੋਂ, ਭਾਵ ਕਿ ਫੁੱਟਪਾਥ ਤੇ ਰਹਿਣ ਵਾਲਿਆਂ ਕੋਲੋਂ ਕੋਈ ਗਲਤੀ ਹੋ ਜਾਏ, ਤਾਂ ਫਿਰ ਜਿਹੜਾ ਸਰਕਾਰ ਹੈ, ਪ੍ਰਸ਼ਾਸਨ ਹੈ ਜਾਂ ਕਾਰਪੋਰੇਸ਼ਨ ਹੈ, ਉਹਦਾ ਫਿਰ ਪੀਲਾ ਪੰਜਾ ਉਹਨਾਂ ਤੇ ਚੱਲ ਜਾਂਦਾ। ਉਹ ਬੜੇ ਹੈਰਾਨ ਹੁੰਦੇ ਆ ਵੀ ਤੁਹਾਨੂੰ ਅਸੀਂ ਵੋਟ ਵੀ ਦੇਈਦੀ ਆ, ਵਾਅਦੇ ਵੀ ਤੁਸੀਂ ਕਰਕੇ ਜਾਂਦੇ ਹੋ ਵੀ ਤੁਹਾਡੇ ਵਾਸਤੇ ਰਹਿਣ ਬਸੇਰੇ ਦਾ ਪ੍ਰਬੰਧ ਕਰਾਂਗੇ, ਤੇ ਜੇ ਸਾਡੇ ਨਾਲ ਕੋਈ ਵਧੀਕੀ ਹੋ ਜਾਂਦੀ ਹੈ, ਅਸੀਂ ਸਰਕਾਰ ਤੱਕ ਚਲੇ ਜਾਂਦੇ ਆ, ਅਸੀਂ ਪੁਲਿਸ ਕੰਪਲੇਂਟ ਕਰ ਦਿੰਦੇ ਆ ਜਾਂ ਅਸੀਂ ਥੱਕ ਹਾਰ ਕੇ ਜੇ ਅਦਾਲਤ ਦੇ ਵਿੱਚ ਚਲੇ ਹੀ ਜਾਂਦੇ ਆ, ਤੇ ਤੁਸੀਂ ਸਾਨੂੰ ਕਿਉਂ ਟਾਰਗੇਟ ਕਰਦੇ ਹੋ? ਆਪਣੀਆਂ ਗਲਤੀਆਂ, ਆਪਣੀਆਂ ਖਾਮੀਆਂ ਨੂੰ ਸੁਧਾਰਦੇ ਕਿਉਂ ਨਹੀਂ? ਦਰਅਸਲ 17 ਮਾਰਚ ਵਾਲੇ ਦਿਨ ਦੋ ਬੱਚੇ ਜਿਹੜੇ ਆ, ਇੱਕ ਦੀ ਉਮਰ 4 ਸਾਲ ਹੈ, ਇੱਕ ਦੀ ਉਮਰ 5 ਸਾਲ ਹੈ, ਇਹ ਘਰੋਂ ਲਾਪਤਾ ਹੋ ਜਾਂਦੇ ਆ। ਇਹ ਲਾਪਤਾ ਹੁੰਦੇ ਆ ਮੁੰਬਈ ਦੇ ਵਡਾਲਾ ਇਲਾਕੇ ਤੋਂ। ਇੱਥੇ ਮੁੰਬਈ ਕਾਰਪੋਰੇਸ਼ਨ ਦਾ ਇੱਕ ਪਾਰਕ ਬਣਿਆ ਹੋਇਆ ਬੱਚਿਆਂ ਦੇ ਖੇਡਣ ਵਾਸਤੇ। ਜਦੋਂ ਇਹ ਬੱਚੇ 17 ਤਰੀਕ ਨੂੰ ਗਾਇਬ ਹੋ ਜਾਂਦੇ ਆ, ਸ਼ਾਮ ਤੱਕ ਨਹੀਂ ਆਉਂਦੇ, ਤਾਂ ਇਹਨਾਂ ਦੇ ਮਾਤਾ-ਪਿਤਾ ਜਿਹੜੇ ਫੁੱਟਪਾਥ ਦੇ ਉੱਤੇ ਰਹਿੰਦੇ ਆ, ਉਹਨਾਂ ਨੂੰ ਚਿੰਤਾ ਹੁੰਦੀ ਆ ਵੀ ਸਾਡਾ 4 ਸਾਲਾ ਅੰਕੁਸ਼ ਕਿੱਥੇ ਗਿਆ ਤੇ ਸਾਡਾ 5 ਸਾਲਾ ਅਰਜੁਨ ਕਿੱਥੇ ਗਿਆ। ਫਿਰ ਇਹ ਵਿਚਾਰੇ ਆਸ-ਪਾਸ ਦੇ ਜਿਹੜੇ ਬਿਲਡਿੰਗ ਓਨਰਸ ਆ, ਯਾਨੀ ਕਿ ਬਿਲਡਿੰਗਾਂ ਦੇ ਜਿਹੜੇ ਮਾਲਕ ਆ, ਉਹਨਾਂ ਨੂੰ ਮਿੰਨਤ ਤਰਲਾ ਕਰਦੇ ਆ ਵੀ ਤੁਸੀਂ ਕਿਰਪਾ ਕਰਕੇ ਸੀਸੀਟੀਵੀ ਕੈਮਰੇ ਦੇਖੋ, ਸਾਡੇ ਦੋਵੇਂ ਬੱਚੇ ਜਿਹੜੇ ਆ ਉਹ ਲੱਭਦੇ ਨਹੀਂ ਪਏ। ਭਲੇ ਬੰਦੇ ਹੋਣਗੇ, ਚੰਗੇ ਬੰਦੇ ਹੋਣਗੇ, ਉਹ ਇਹਨਾਂ ਦੇ ਆਖੇ ਤੇ ਆਪਣੇ ਸੀਸੀਟੀਵੀ ਕੈਮਰਾ ਜਦੋਂ ਖੰਗਾਲਦੇ ਆ ਤਾਂ ਪਤਾ ਲੱਗਦਾ ਹੈ ਕਿ ਇਹ ਦੋਵੇਂ ਬੱਚੇ ਜਿਹੜੀ ਕਾਰਪੋਰੇਸ਼ਨ ਦੀ ਪਾਰਕ ਬਣੀ ਹੋਈ ਆ ਬੀਐਮਸੀ ਦੀ, ਉਧਰ ਖੇਡਣ ਗਏ ਆ। ਫਿਰ ਕੀ ਹੁੰਦਾ, ਫਿਰ ਇਹ ਵਿਚਾਰੇ ਉਹਨਾਂ ਨੂੰ ਲੱਭਣ ਉਸ ਪਾਰਕ ਦੇ ਵਿੱਚ ਜਾਂਦੇ ਆ। ਜਦੋਂ ਉਸ ਪਾਰਕ ਦੇ ਵਿੱਚ ਇਹ ਉਹਨਾਂ ਨੂੰ ਲੱਭਣ ਜਾਂਦੇ ਆ ਤਾਂ ਪਤਾ ਲੱਗਦਾ ਹੈ ਵੀ ਉਸ ਪਾਰਕ ਦੇ ਵਿੱਚ ਇੱਕ ਪਾਣੀ ਦੀ ਟੈਂਕੀ ਬਣੀ ਹੋਈ ਆ, ਹੌਦੀ ਹੁੰਦੀ ਜਿਹੜੀ ਜ਼ਮੀਨ 'ਚ ਬਣੀ ਹੁੰਦੀ ਆ, ਹੇਠਾਂ ਬਣੀ ਹੁੰਦੀ ਆ।
ਇਹ ਜਦੋਂ ਉੱਥੇ ਡਾਂਗਾ ਡੂੰਗਾ ਮਾਰਦੇ, ਸੋਟੀਆਂ ਮਾਰਦੇ ਆ, ਤਾਂ ਦੋਨੋਂ ਬੱਚਿਆਂ ਦੀਆਂ ਜਿਹੜੀਆਂ ਡੈੱਡ ਬਾਡੀਜ਼ ਆ ਉੱਥੋਂ ਬਰਾਮਦ ਹੁੰਦੀਆਂ। ਹੁਣ ਇਹ ਸਭ ਦੇ ਵਿੱਚ ਜਦੋਂ ਬੱਚੇ ਲਾਪਤਾ ਹੋਏ ਸੀਗੇ, ਇਹਨਾਂ ਨੇ ਪੁਲਿਸ ਨੂੰ ਵੀ ਕੰਪਲੇਂਟ ਕਰ ਦਿੱਤੀ ਸੀਗੀ। ਹੁਣ ਜਦੋਂ ਇਹਨਾਂ ਦੀਆਂ ਡੈੱਡ ਬਾਡੀਜ਼ ਬਰਾਮਦ ਹੋ ਜਾਂਦੀਆਂ ਨੇ ਤਾਂ ਇਹ ਕੇਸ ਜਿਹੜਾ ਮੀਡੀਆ ਦੇ ਵਿੱਚ ਆ ਜਾਂਦਾ। High court, Bombay high court ਇਹਦਾ ਸੋ ਮੋਟੋ ਲੈਂਦਾ ਬਈ ਅਗਰ ਉੱਥੇ ਪਾਰਕ ਦੇ ਵਿੱਚ ਤੁਸੀਂ ਹੌਦੀ ਬਣਾਈ ਹੋਈ ਆ, ਉਹਨੂੰ ਢੱਕਣ ਕਿਉਂ ਨਹੀਂ ਲਾਇਆ? ਫਿਰ ਅਗਰ ਤੁਸੀਂ ਢੱਕਣ ਵੀ ਲਾਇਆ ਤਾਂ ਉਹਦੀ ਚਾਰ ਦੀਵਾਰੀ ਕਿਉਂ ਨਹੀਂ ਕੀਤੀ ਵੀ ਤੁਰਿਆ ਜਾਂਦਾ ਬੰਦਾ ਉਹ 'ਚ ਡਿੱਗ ਨਾ ਸਕੇ? ਕਾਰਪੋਰੇਸ਼ਨ ਕੀ ਕਰਦਾ, ਜਦੋਂ ਕਾਰਪੋਰੇਸ਼ਨ ਨੂੰ ਇੰਨੀ ਗੱਲ ਪਤਾ ਲੱਗ ਜਾਂਦੀ ਆ ਵੀ ਮਾਮਲਾ ਹੁਣ ਅਦਾਲਤ ਦੇ ਵਿੱਚ ਚਲਾ ਗਿਆ, ਮੀਡੀਆ ਦੇ ਵਿੱਚ ਆ ਗਿਆ, BMC ਯਾਨੀ ਕਿ ਬੰਬੇ ਮਿਊਨਿਸਪਲ ਕਾਰਪੋਰੇਸ਼ਨ ਕੀ ਕਰਦੀ, ਰਾਤੋਂ ਰਾਤ ਉੱਥੇ 4 ਫੁੱਟ ਦੀ ਦੀਵਾਰ ਬਣਾ ਦਿੰਦੇ ਆ ਔਰ ਨਾਲ ਦੀ ਨਾਲ ਉਸ ਜਿਹੜਾ ਪਾਣੀ ਦਾ ਟੈਂਕ ਆ, ਹੌਦੀ ਜਿਹਨੂੰ ਬੋਲਦੇ ਆ, ਉਹਦੇ ਉੱਤੇ ਢੱਕਣ ਵੀ ਰੱਖ ਦਿੰਦੇ ਆ। ਪਰ ਇਹ ਸਾਰਾ ਮਾਮਲਾ ਹੁਣ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਾ ਸੀਗਾ। ਹਾਈ ਕੋਰਟ BMC ਨੂੰ ਯਾਨੀ ਕਿ ਬੰਬੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਜਦੋਂ ਫਟਕਾਰ ਲਗਾਉਂਦਾ ਤਾਂ ਕਹਿੰਦਾ ਭਈ ਕੀ ਇਨਸਾਨ ਦੀ ਕੋਈ ਕੀਮਤ ਹੈ ਨਹੀਂ ਤੁਹਾਡੇ ਵਾਸਤੇ? ਤੁਸੀਂ ਅਗਰ ਉਹ ਪਾਣੀ ਦਾ ਟੈਂਕ ਵਰਤਣਾ ਹੀ ਨਹੀਂ ਸੀਗਾ ਤੇ ਉਹ 'ਚ ਪਾਣੀ ਕਾਹਦੇ ਲਈ ਭਰਿਆ ਸੀ? ਜੇ ਤੁਸੀਂ ਉੱਥੇ ਟੈਂਕ ਬਣਾ ਲਿਆ, ਪਾਣੀ ਵੀ ਭਰ ਲਿਆ ਤੇ ਉੱਤੇ ਢੱਕਣ ਕਿਹਨੇ ਲਾਣਾ ਸੀਗਾ? ਫੇਰ ਤੁਸੀਂ ਉਹਦੀ ਚਾਰ ਦੀਵਾਰੀ ਵੀ ਰਾਤੋਂ ਰਾਤ ਕਰ ਦਿੱਤੀ। ਉਹ ਕਹਿੰਦੇ ਤੁਹਾਨੂੰ ਇਹਨਾਂ ਨੂੰ ਮੁਆਵਜ਼ਾ ਦੇਣਾ ਪਏਗਾ, ਇਹਨਾਂ ਦੇ ਦੋ ਬੱਚੇ ਆਪਣੀ ਜਾਨ ਗਵਾ ਚੁੱਕੇ ਆ, ਤੁਹਾਨੂੰ ਮੁਆਵਜ਼ਾ ਦੇਣਾ ਪਏਗਾ। ਜਿੱਦਾਂ ਜਿਹੜਾ ਹੋਰ ਕੋਈ ਮਹਿਕਮਾ ਮੁਆਵਜ਼ਾ ਦਿੰਦਾ, ਜਿੱਦਾਂ ਰੋਡ ਐਕਸੀਡੈਂਟ ਹੋ ਜਾਵੇ ਤਾਂ ਜਿਹੜਾ ਸੜਕ ਵਾਲਾ ਮਹਿਕਮਾ ਟਰਾਂਸਪੋਰਟੇਸ਼ਨ ਆ ਉਹ ਤੁਹਾਨੂੰ ਜਿਹੜਾ ਮੁਆਵਜ਼ਾ ਦਿੰਦਾ, ਇਸੇ ਤਰ੍ਹਾਂ ਕਹਿੰਦੇ ਇਹਨਾਂ ਨੂੰ ਮੁਆਵਜ਼ਾ ਦੇਣਾ ਪਏਗਾ। ਜਦੋਂ ਕਾਰਪੋਰੇਸ਼ਨ ਨੂੰ ਪਤਾ ਲੱਗਾ ਵੀ ਹੁਣ ਸਾਡੀ ਖਿਚਾਈ ਹਾਈ ਕੋਰਟ ਨੇ ਕਰ ਦਿੱਤੀ ਆ, ਇਹਨਾਂ ਨੇ ਉਹਨਾਂ ਦੀਆਂ ਝੁੱਗੀਆਂ ਹੀ ਢਾਹ ਦਿੱਤੀਆਂ। ਇਦਾਂ ਲੱਗਦਾ ਵੀ ਸਰਕਾਰ ਕੋਲ ਢਾਣ ਤੋਂ ਇਲਾਵਾ ਕੋਈ ਕੰਮ ਹੈ ਹੀ ਨਹੀਂ। ਚਾਹੇ ਕਿਸੇ ਸੂਬੇ ਦੀ ਸਰਕਾਰ ਢਵਾ ਲਓ, ਚਾਹੇ ਗਰੀਬਾਂ ਦੇ ਘਰ ਢਵਾ ਲਓ, ਚਾਹੇ ਕਿਸੇ ਦਾ ਚੰਗਾ ਭਲਾ ਬਿਜ਼ਨਸ ਹੈ, ਅਗਰ ਉਹ ਇਹਨਾਂ ਦੇ ਨਾਲ ਕੋਆਪਰੇਟ ਨਹੀਂ ਕਰਦਾ, ਇਹਨਾਂ ਨੂੰ ਕੁਝ ਨਹੀਂ ਦਿੰਦਾ ਤੇ ਉਹਦਾ ਕੰਮ ਢਵਾ ਲਓ। ਹੁਣ ਉਹ ਪਰਿਵਾਰ ਜਿਹੜਾ ਵਾ ਉਹ ਮਦਦ ਦੀ ਗੁਹਾਰ ਲਗਾ ਰਿਹਾ। ਮੀਡੀਆ ਦੇ ਵਿੱਚ ਖਬਰ ਜਿਹੜੀ ਹੈ ਇਹ ਹੁਣ ਵਾਇਰਲ ਹੋ ਰਹੀ ਹੈ। ਆਸ-ਪਾਸ 'ਚ ਝੁੱਗੀਆਂ 'ਚ ਰਹਿਣ ਵਾਲੇ ਲੋਕ ਜਿਹੜੇ ਆ ਉਹਨਾਂ ਕੋਲ ਫੋਟੋਆਂ ਵੀ ਨੇ ਵੀ ਕਿੱਦਾਂ ਕਾਰਪੋਰੇਸ਼ਨ ਨੇ ਰਾਤੋਂ ਰਾਤ ਉੱਥੇ ਪਹਿਲਾਂ ਕੰਧ ਕੀਤੀ, ਫਿਰ ਢੱਕਣ ਰੱਖਿਆ। ਤੇ ਉਹ ਇਹੀ ਮੰਗ ਕਰਦੇ ਆ ਬਈ ਅਗਰ ਕੋਈ ਅਮੀਰ ਘਰ ਦਾ ਬੱਚਾ ਜਾਂ ਆਸ-ਪਾਸ ਦੇ ਫਲੈਟਸ 'ਚ ਰਹਿਣ ਵਾਲਾ ਬੱਚਾ, ਜਿਹੜੇ ਉੱਥੇ ਫਲੈਟਸ ਬਣੇ ਹੋਏ ਆ, ਅਗਰ ਉਹਨਾਂ ਦਾ ਬੱਚਾ ਕਿਤੇ ਰੱਬ ਨਾ ਕਰੇ ਇਦਾਂ ਦੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਤੇ ਫੇਰ ਕਾਰਪੋਰੇਸ਼ਨ ਨੇ ਕੀ ਕਰਨਾ ਸੀਗਾ? ਕੀ ਕਾਰਪੋਰੇਸ਼ਨ ਨੇ ਫਲੈਟ ਢਾਹ ਦੇਣੇ ਸੀ ਜਾਂ ਕਾਰਪੋਰੇਸ਼ਨ ਨੇ ਉਹਨਾਂ ਨੂੰ ਮੁੰਬਈ ਤੋਂ ਜਾਂ ਮਹਾਰਾਸ਼ਟਰ ਚੋਂ ਬਾਹਰ ਕੱਢ ਦੇਣਾ ਸੀ ਵੀ ਤੁਸੀਂ ਸਾਡੇ ਖਿਲਾਫ ਕੰਪਲੇਂਟ ਕੀਤੀ ਆ ਵੀ ਅਸੀਂ ਢੱਕਣ ਨਹੀਂ ਸੀ ਲਾਇਆ, ਅਸੀਂ ਚਾਰ ਦੀਵਾਰੀ ਨਹੀਂ ਸੀ ਕੀਤੀ? ਸੋ ਬਹੁਤ ਵੱਡੇ ਸਵਾਲ ਜਿਹੜੇ ਆ ਉਹ ਸਰਕਾਰ ਤੇ, ਪ੍ਰਸ਼ਾਸਨ ਤੇ, ਐਡਮਿਨਿਸਟ੍ਰੇਸ਼ਨ ਤੇ ਔਰ ਖਾਸ ਤੌਰ ਤੇ ਲੀਡਰਾਂ ਤੇ ਖੜੇ ਹੁੰਦੇ ਆ। ਚੋਣਾਂ ਫੇਰ ਆ ਗਈਆਂ, ਇਹਨਾਂ ਨੇ ਫੇਰ ਉੱਥੇ ਪਹੁੰਚ ਜਾਣਾ ਹਮਦਰਦੀ ਲੈਣ ਵਾਸਤੇ ਲੀਡਰਾਂ ਨੇ, ਕਿਉਂਕਿ ਇਸ ਵੇਲੇ ਮਾਮਲਾ ਜਿਹੜਾ ਸੁਰਖੀਆਂ ਦੇ ਵਿੱਚ ਆ। ਇਹਨਾਂ ਨੇ ਹੁਣ ਉੱਥੇ ਪਹੁੰਚ ਜਾਣਾ, ਉਹਨਾਂ ਨੂੰ ਫੇਰ ਇਹਨਾਂ ਨੇ ਇਹੀ ਕਹਿਣਾ ਵੀ ਤੁਸੀਂ ਫਿਕਰ ਨਾ ਕਰੋ, ਤੁਹਾਡੇ ਵਾਸਤੇ ਅਸੀਂ 50 ਕਿੱਲੇ, 100 ਕਿੱਲਾ ਇੱਕ ਜਗ੍ਹਾ ਬਣਾ ਲਈ ਆ, ਉੱਥੇ ਤੁਹਾਨੂੰ ਕਾਲੋਨੀ ਬਣਾ ਕੇ ਦੇਵਾਂਗੇ, ਉੱਥੇ ਤੁਹਾਨੂੰ ਅਸੀਂ ਝੁੱਗੀਆਂ ਬਣਾ ਕੇ ਦੇਵਾਂਗੇ, ਬਸ ਤੁਸੀਂ ਸਾਡਾ ਜਿਹੜਾ ਉਹ ਵੋਟਾਂ 'ਚ ਖਿਆਲ ਜ਼ਰੂਰ ਰੱਖਿਓ।
Subscribe to One India channel and never miss an update.